ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਆਪਣੇ ਇੱਧਰ ਲਾਂਗਰੀ ਕੋਲੇ। ਤੇ ਕੱਲ੍ਹ ਹੋਲੀ ਮਨਾਇਆ ਇਹਨਾਂ ਨੇ, ਪਏ ਰਾਤ 3 ਵਜੇ। ਤੇ ਹੁਣ ਬੰਦਾ ਗਿਆ ਉੱਠ ਕੇ ਕੰਮ ਤੇ। ਅੱਜ मन नहीं लग रहा होगा आज काम में, है ना, कि लग रहा है?
अब देखो जी, क्या करते हैं, क्या नहीं करते हैं बंदे।
ਤੇ ਕੱਲ੍ਹ ਬਣਿਆ ਪੂਰੀ। ਤੇ ਅੱਜ ਕਾਹਦਾ ਬਣਾਤਾ ਸਬਜ਼ੀ ਫਿਰ?
वही बना रात वाला।
ਚਿਕਨ?
और रात वाला।
अच्छा, गरम कर दिया यही?
गरम कर दिया।
चल, खूब चलेगा अब 2 दिन, हाँ?
हाँ जी।
ठीक है, चलो बढ़िया है। ਚੱਲ ਬੰਨ੍ਹ ਲਾ ਰੋਟੀ, ਫਿਰ ਚੱਲੀਏ। ਇੱਕ ਜਣਾ ਸਾਈਕਲ ਲੈ ਲਓ, ਇੱਕ ਜਣਾ ਮੇਰੇ ਨਾਲ ਬੈਠ ਜਾਓ। ਬਾਕੀ ਆਹ ਭਾਂਡਾ ਭੂੰਡਾ ਸਾਂਭ ਦਿਓ ਅੰਦਰ।
ठीक है।
चलो, मौसम ठंडा हो गया, देखो, काम ना रुके अपना।
नहीं हुआ क्या आज?
है?
बारिश है क्या?
बताया था, रात भी था, कल भी, पर निकल गया है, रात तो बचाव हो गया है। बाकी देखो, रब का मर्जी, उसका अपना काम है, अपना अपना काम है।
वो जैसे करे।
हाँ।
करना पड़ेगा क्या?
ਠੀਕ ਹੈ।
हैं?
ਰੋਟੀ ਲੈ ਕੇ ਚੱਲੇ ਸੀ, ਪਰ ਮੀਂਹ ਆ ਗਿਆ ਬੰਦਿਆਂ ਨੂੰ, ਜਾਣੀ 12 ਵੱਜ ਗਏ, ਰੋਟੀ ਹਜੇ ਖਾਧੀ ਨਹੀਂ ਇਹਨਾਂ ਨੇ। ਦਾਲ ਇਹਨਾਂ ਦੀ ਰਹਿ ਗਈ ਘਰੇ ਹੀ। ਰੋਟੀ ਲੈ ਗਏ ਸੀ ਖੇਤ, ਤੇ ਉਦੋਂ ਬਾਅਦ ਸਾਈਕਲ ਵਾਲਾ ਬੰਦਾ ਮੀਂਹ 'ਚ ਫਸ ਗਿਆ ਤੇ ਹੁਣ ਬਾਕੀ ਕੰਮ ਰੁਕ ਗਿਆ ਅੱਜ ਫਿਰ। ਤੇ ਬਾਕੀ ਦੇਖਦੇ ਆਂ ਫਿਰ ਕੀ ਚੱਲਦਾ ਕੰਮ। ਤੇ ਇੱਕ ਤੂੜੀ ਵਾਲਾ ਵਿਹਲਾ ਕਰਨਾ ਵਾ ਅੰਦਰੋਂ, ਤੇ ਉਹ ਫਿਰ ਦੇਖਦੇ ਆਂ ਹਜੇ, ਪਰ ਮੀਂਹ ਪੈਂਦਾ ਫਿਰ ਕਿਣਮਣ ਕਿਣਮਣ ਹੋਈ ਜਾਂਦੀ ਹੈ। ਤੇ ਆਹ ਸਾਰਾ ਹੋਲੀ ਦਾ ਰੰਗ ਦੇਖ ਸਕਦੇ ਆ ਕਿਵੇਂ ਲੱਗ ਗਿਆ ਟਾਈਲਾਂ ਨੂੰ, ਨਿਕਲ ਗਿਆ। ਜਾਣੀ ਜਿਹੜਾ ਨੀਲਾ ਜਿਹਾ ਸੀ, ਇਹ ਰੰਗ ਬਾਹਲਾ ਭੈੜਾ ਸੀਗਾ, ਲਾਜਵਰਦ ਜਿਹਾ ਜਿਵੇਂ ਹੁੰਦਾ ਨਾ, ਇਦਾਂ ਸੀਗਾ। ਇਹੀ ਬਾਹਲੀ ਦੂਰ ਤੱਕ ਦੀਂਹਦਾ ਵਾ। ਬਾਕੀ ਆ ਗਿਆ ਸ਼ੇਰੂ ਲੈ ਕੇ ਟਰੈਕਟਰ, ਤੇ ਆਉਂਦੇ ਹੋਣੇ ਦੂਜੇ ਬੰਦੇ ਵੀ। बारिश ने काम रोक दिया कल, है ना?
बारिश से काम रोक दिया।
नहीं तो हो जाना था कल।
बड़ा ही काम शुरू किया था।
ਚਲੋ, ਕੋਈ ਬਾਤ ਨਹੀਂ। ਕੱਲ੍ਹ ਮੀਂਹ ਪੈਣ ਲੱਗ ਗਿਆ, ਫਿਰ ਉਦੋਂ ਬਾਅਦ ਤੂੜੀ ਦਾ ਕੰਮ ਚਲਾ ਲਿਆ, ਤੂੜੀ ਵਾਲਾ ਵਿਹਲਾ ਕਰਨਾ, ਕਿਉਂਕਿ ਇਹ ਵੀ ਨਕਸ਼ੇ 'ਚ ਹੀ ਆ, ਢਹਿਣਾ ਵਾ ਇਹ। ਤੇ ਕੱਲ੍ਹ ਦੋ ਗੇੜੇ ਲਾਏ ਸੀਗੇ, ਦੋ ਗੇੜੇ ਹੋਣੇ ਅੱਜ ਮੈਨੂੰ ਲੱਗਦਾ ਬਸ।
ਜੰਮੀ ਪਈ ਆ ਤੂੜੀ ਪੂਰੀ। ਤੇ ਬਾਕੀ ਦਿਖਾਉਂਦੇ ਆ ਘਰ ਇੱਧਰ ਕਿੰਨਾ ਕੁ ਢਾਇਆ ਇਹਨਾਂ ਨੇ ਅੱਜ ਮਿਸਤਰੀਆਂ ਨੇ। ਇੱਟਾਂ ਸਾਫ਼ ਸਫਾਈਆਂ ਕਰਕੇ ਬਾਹਰ ਜਾਈ ਜਾਂਦੀਆਂ। ਇਹ ਆ ਗਈ ਬੈਠਕ ਤੇ ਆਹ ਰੋਸ਼ਨਦਾਨਾਂ ਤੋਂ ਕੰਮ ਲੈਣਾ ਆਪਾਂ, ਦਿਖਾਵਾਂਗੇ ਆਉਣ ਵਾਲੇ ਟਾਈਮ 'ਚ ਜਿਹੜੇ ਰੋਸ਼ਨਦਾਨ ਆ ਇਹ ਖੁੱਲ੍ਹਣ ਵਾਲੇ। ਤੇ ਇੱਧਰ ਦਲਾਨ ਢਹਿ ਗਿਆ, ਪਿੱਛੇ ਗਹੀ ਵੀ ਕਰਤੀ ਆ ਓਪਨ। ਤੇ ਕਾਫੀ ਕੰਮ ਖਿੱਚਿਆ ਗਿਆ ਜਾਣੀ ਛੱਤ ਦਾ ਤਾਂ ਤਕਰੀਬਨ। ਮਗਰ ਬਰਾਂਡਾ ਵੀ ਚੱਕਿਆ ਗਿਆ, ਬੈਕ ਸਾਈਡ ਤੇ ਜਿਹੜਾ ਬਰਾਂਡਾ ਇਹ ਵੀ ਚੱਕਤਾ। ਤੇ ਇੱਧਰ ਆ ਗਈ ਬੈਠਕ ਛੋਟੀ, ਇਹਦੀ ਵੀ ਛੱਤ ਲਹਿ ਗਈ ਤਕਰੀਬਨ ਸਾਰੀ। ਤੇ ਆ ਗਈ ਰਸੋਈ। ਤੇ ਯਾਨੀ ਛੱਤ ਵਾਲਾ ਕੰਮ ਨਿਬੜ ਗਿਆ। ਨਾਲ ਉੱਧਰ ਆ ਗਿਆ ਬਾਥਰੂਮ। ਬਾਥਰੂਮ ਦਾ ਵੀ ਲਾਹ ਤੇ ਸਾਰਾ ਸਮਾਨ ਜਿੰਨਾ ਵੀ ਸੀਗਾ। ਤੇ ਬਾਕੀ ਇਹ ਖਾਲ ਆ ਗਿਆ ਮਗਰ ਜਿਹੜਾ ਆਪਣਾ ਰਾਹ ਤੇ ਖੇਤ ਆ, ਉੱਧਰ ਜਾਂਦਾ ਪਾਣੀ। ਤੇ ਇਹ ਵੀ ਦੜ ਦੜਈਆ ਕਰ ਦੇਣਗੇ ਸਰ। ਬਾਲੇ ਲਾਹ ਲਾਹ ਕੇ ਉੱਪਰ ਰੱਖੀ ਜਾਂਦੇ ਆ, ਕਿਉਂਕਿ ਅੱਧ ਤੋਂ ਜ਼ਿਆਦਾ ਤਾਂ ਗਲੇ ਹੋਏ ਹੀ ਆ। ਸਿਉਂਕ ਲੱਗ ਜਾਂਦੀ ਹੈ ਗਾਂਹ ਦੀਆਂ, ਦੇਖਣ ਨੂੰ ਚੰਗੇ ਲੱਗਦੇ ਆ ਪਰ ਕੰਮ ਹੋਇਆ ਹੁੰਦਾ ਵਾ, ਜਿਵੇਂ ਆਹ ਦੇਖ ਸਕਦੇ ਆ ਪਏ ਆ, ਕਿਉਂਕਿ ਸਿਉਂਕ ਵੈਰੀ ਆ ਲੱਕੜਾਂ ਦੀ। ਤਕਰੀਬਨ ਛੱਤ ਵਾਲਾ ਕੰਮ ਤਾਂ ਆਪਣਾ ਹੋ ਗਿਆ ਖਤਮ ਸਾਰਾ ਹੀ, ਤੇ ਕੰਧਾਂ ਰਹਿ ਗਈਆਂ ਵਾ। ਤੇ ਆਹ ਕੰਧ ਵੀ ਚੱਕੀ ਜਾਣੀ ਆ, ਇਹ ਬਾਅਦ ਚ ਚੱਕਣਗੇ, ਫਿਰ ਇੱਕ ਹੋ ਜਾਊਗਾ ਸਾਰਾ ਥਾਂ ਇੱਧਰ ਦਾ ਤੇ ਉੱਧਰਲਾ। ਤੇ ਬਾਕੀ ਤੂੜੀ ਵਾਲੇ ਦਾ ਸੀਗਾ ਚੱਕਰ, ਤੂੜੀ ਵਾਲਾ ਵਿਹਲਾ ਹੋ ਗਿਆ ਸਮਾਂ ਦੀ, ਬੰਦੇ ਨੇ ਕਰਤਾ ਨਾਲ ਹੀ, ਤੇ ਉੱਥੋਂ ਤਾਈਂ ਇਹ ਫਿਰ ਪੂਰਾ ਓਪਨ ਹੋ ਜਾਣਾ। ਤੇ ਆਹ ਪੋਰਸ਼ਨ ਰਹਿ ਜਾਣਾ ਆਪਣਾ ਵਰਤੋਂ 'ਚ, ਇੱਥੋਂ ਹੀ ਪਾਣੀ ਵਰਤਿਆ ਜਾਣਾ ਤੇ ਲੈਟਰਿਨ ਬਾਥਰੂਮ ਇਹ ਰਹਿ ਜਾਣੇ, ਇਹ ਜਦੋਂ ਆਪਾਂ ਮਰਜ਼ੀ ਢਾਹ ਸਕਦੇ ਹਾਂ। ਆਉਣ ਵਾਲੇ ਟਾਈਮ 'ਚ ਨਹੀਂ ਵੀ ਢਾਉਣੇ ਤਾਂ ਤਾਂ ਵੀ ਆਪਾਂ ਰੱਖ ਸਕਦੇ ਹਾਂ, ਜਿਵੇਂ ਹੁਣ ਬਣਾਉਂਦੇ ਆ ਆਮ ਬਾਹਰ ਦਰਾਂ 'ਚ ਵੀ ਇੱਕ ਆਏ ਗਏ ਲਈ ਜਾਂ ਕੁਛ ਵੀ ਆ ਵੀ ਆਪਾਂ ਤੁਰੰਤ ਵਰਤ ਸਕਦੇ ਹੁੰਦੇ ਆ। ਤੇ ਨਾਲ ਹੀ ਇਹਦੇ ਹੈਗਾ ਬੋਰ ਬੈਕ ਸਾਈਡ ਤੇ, ਕਿਉਂਕਿ ਇਹਦੀ ਹਾਈਟ ਕਾਫੀ ਆ, ਕਿਉਂਕਿ ਉਸ ਹਿਸਾਬ ਨਾਲ ਇਹ ਚੱਲ ਜੂਗਾ ਆਪਣਾ ਵਿਹੜੇ ਦੇ ਹਿਸਾਬ ਨਾਲ, ਕਿਉਂਕਿ ਉੱਚਾ ਬਣਿਆ ਹੋਇਆ ਵਾ ਇਹ। ਕਿਉਂਕਿ ਇੱਥੇ ਸਟੈਪ ਹੈਗੇ ਆਪਣੇ ਚਾਰ, ਤਿੰਨ ਤਾਂ ਥੱਲੇ ਹੀ ਆ, ਇੱਕ ਦੂਜਾ ਚੌਥਾ ਉੱਪਰ, ਚਾਰ ਸਟੈਪ ਆ ਇਹਦੇ। ਤੇ ਆਪਣਾ ਇਹ ਰਾਹ ਤੋਂ ਉੱਚਾ ਕਾਫੀ। ਕਿੰਨਾ ਪੈ ਜਾਂਦਾ ਵਾ? ਕਿੰਨਾ ਪਾ ਦਿੰਦੇ ਵਿੱਚ?
नोट कर दो।
कितना पाया इसमें?
लिखत हुआ, उसको पूछत हुआ।
नहीं, कितना कितना कल एक जैसे पड़ा कि अलग अलग पड़ा दोनों ट्राली में?
एक ही जैसे।
नहीं, नहीं, वो गिनती कितना हुआ अभी, कितना पल्ली पड़ गया? कोई अंदाजा ही बता दो ऐसे ही। 43 खोल के आओ बस। चलो, दो में हो जाएगा, ये पा के एक और होएगा।
हाँ, हाँ।
एक और में हो जाएगा। हाँ, हाँ, आ गई कंध तो। इधर नहीं आई अजे, इधर तो पीछे है अभी। इधर ज्यादा मोटा है, उधर ज्यादा हल्का। चलो नहीं, एक और हो जाएगा, और क्या है। ਮਾਹੌਲ ਕੱਲ੍ਹ ਠੰਡਾ ਹੋ ਗਿਆ ਮੀਂਹ ਨਾਲ ਤੇ ਧੁੱਪ ਅੱਜ ਸਾਫ਼ ਆ, ਜਿਵੇਂ ਕਹਿ ਲਈਏ ਪੂਰੀ ਪਾਰਦਰਸ਼ੀ ਆ। ਤੇ ਇੱਕ ਕਿਆਰਾ ਰਹਿੰਦਾ ਸੀ ਧੁੱਪ ਵਾਲੀ ਮੋਟਰ ਤੇ ਵੀ, ਤੇ ਉਹ ਵੀ ਮੋਟਰ ਚਲਾ ਤੀ ਆ। ਤੇ ਮੀਂਹ ਇੰਨਾ ਨਹੀਂ ਸੀਗਾ ਤੇ ਪਰ ਕੰਮ ਜਿਹਾ ਰੋਕ ਗਿਆ ਕੱਲ੍ਹ। ਤੇ ਕੱਲ੍ਹ ਤਾਂ ਲੱਗਦਾ ਸੀ ਕੰਮ ਚੱਲਣਾ ਨਹੀਂ ਕਈ ਦਿਨ, ਪਰ ਹੋ ਗਿਆ ਮੌਸਮ ਕਲੀਅਰ ਤੇ ਬੰਦੇ ਲੱਗੇ ਰੋਟੀ ਖਾਣ। ਤੇ ਇੱਧਰ ਅੱਧਾ ਕਿੱਲੇ ਦੇ ਵੀ ਲਾ ਤੇ ਆ ਗੇੜੇ ਤੇ ਕੱਖ ਜੇ ਘੇਰੇ ਹੀ ਸਿਰ ਜਿਹਾ ਚੱਕਣ ਲੱਗ ਗਏ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸਪਰੇਅ ਕੀਤੇ ਨੂੰ ਆਲੂਆਂ ਤੇ। ਤੇ ਬਾਕੀ ਚਲੋ, ਅੱਜ ਸੀਗਾ ਆਪਣਾ ਆਲੂ ਭਰਾਈ ਦਾ ਕੰਮ ਸ਼ੁਰੂ ਹੋਣਾ ਤੇ ਉਹ ਹੋਊਗਾ ਹੁਣ ਕੱਲ੍ਹ। ਆਹ ਪੱਲੇ ਰਹਿ ਗਏ ਸੀ ਤੇ ਬੋਰੀਆਂ ਭਰੀਆਂ ਪਈਆਂ ਤੇ ਪੱਲੇ ਗਿੱਲੇ ਹੋਣਗੇ, ਇਹਨੂੰ ਹੁਣ ਕੇਰਾਂ ਪਲਟੀ ਕਰਕੇ ਹਵਾ ਲੱਗ ਜੂਗੀ। ਤੇ ਰਹਿ ਗਏ ਸੀ ਦੋ ਕੁ ਕਨਾਲਾਂ ਪਰੇ ਪੱਟਣ ਵਾਲੀਆਂ ਵੀ, ਤੇ ਉਹ ਵੀ ਚੱਲ ਪੱਟੀਆਂ ਜਾਣਗੀਆਂ। ਤੇ ਅੱਜ ਲਾਈਟ ਆਈ ਨਹੀਂ, ਅੱਜ ਲੈ ਕੇ ਆਏ ਆ ਦੂਜੇ ਖੇਤੋਂ ਪਾਣੀ ਨਾਲ ਦੇ ਬੋਰ ਤੋਂ। ਇਹ ਪੱਲੜ ਤਾਂ ਉੱਥੇ ਹੀ ਲੈ ਜਾਣਾ ਵਾ ਸਾਦੇ, ਉੱਥੇ ਖਾੜੇ ਲੈ ਜਾਣਾ ਇਹ ਪੱਲੜ। ਇੱਥੇ ਨਇਆ ਹੈਗਾ ਆਪਣੇ ਕੋਲ, ਉਹ ਲਾ ਦਾਂਗੇ ਹੁਣ। ਹੈਂ? ਆਹ ਇਹ ਉੱਥੇ ਖਾੜੇ ਲੈ ਕੇ ਜਾਣਾ ਵਾ, ਇਕੱਠਾ ਕਰਕੇ ਨਾ ਇਹਨੂੰ ਹੁਣ ਉਤਾਰ ਦੂਗਾ ਬੰਦਾ ਰੋਟੀ ਖਾ ਕੇ, ਤੇ ਇਹਨੂੰ ਫੇਰ ਇਕੱਠਾ ਕਰਕੇ ਉੱਥੇ ਲੈ ਜਾਣਾ ਝਾੜ ਕੇ, ਠੀਕ ਆ? ਇੱਥੇ ਨਇਆ ਹੈਗਾ, ਉਹ ਲੈ ਆਵਾਂਗੇ, ਕੱਲ੍ਹ ਆ ਗਿਆ ਸੀ। ਕੱਲ੍ਹ ਨਿਬੜ ਜਾਣੇ। ਚੱਲ ਕੋਈ ਗੱਲ ਨਹੀਂ, ਵਧੀਆ ਧੁੱਪ ਲੱਗ ਗਿਆ ਅੱਜ ਵੀ, ਊਂ ਤਾਂ ਲੱਗ ਜੂਗਾ ਮੌਸਮ। ਤੂੜੀ ਵਾਲਾ ਸ਼ਾਮ ਨੂੰ ਕਰ ਲਿਓ, ਉੱਥੇ ਨੇੜੇ ਚੱਲ ਗਿਆ ਨਾ ਅੱਧੇ ਕਿੱਲੇ ਕੋਲੇ ਜਦੋਂ। ਇਹਨੂੰ ਵਾਹੀ ਵੀ ਕਰਨਾ ਨਾ ਅੱਜ, ਕਿ ਨਹੀਂ?
ਆਹੋ, ਗੇੜਾ ਗੂੜੀ ਦੇ ਕੇ ਕੰਮ ਖਤਮ।
ਆਹੋ, ਹੋ ਜੂਗਾ ਸਾਫ਼। ਆਲੂ ਦਾ ਠੀਕ ਐ, ਇਹ ਚ ਵੀ ਕੱਖ ਜਿਹਾ ਉਹ ਬਾਅਦ ਚ ਹੀ ਹੋਇਆ ਹਰਾ ਜਿਹਾ, ਇਹ ਚ ਨਾ ਬਿੱਲ ਖਤਮ ਹੋਏ ਤੋਂ ਬਾਅਦ ਖਤਮ ਹੋ ਗਿਆ, ਦੂਜਾ ਦੁਬਾਰਾ ਹੋ ਗਿਆ ਤਿਆਰ। ਠੀਕ ਆ ਹੁਣ ਤਾਂ। ਆਲੂ ਵਿੱਚ ਕੋਈ ਕੋਈ ਹਜੇ ਕੱਟਿਆ ਜਾਂਦਾ ਕੋਈ, ਕਿ ਠੀਕ ਆ ਵਾ? ਹੈਂ?
ਬਸ ਪਟਾਈ ਦਾ ਈ ਆ کم تقریباً، باقی بھرائی والا تاں فیر گریڈر کم کھچ دیندا پورا تے لیبر دا ای کم رہ جاندا وا اوہ تقریباً۔ باقی جیویں مینہ دسیا ہویا سی، ڈر زیادہ سیگا، اوس حساب نال بچاء رہ گیا۔ تے آلو ڈگدا پورا مشین دے مگر۔ دیکھن نوں ککھ جیہے لگدے آ کھیت چ، پر آلو یعنی دانا پورا پیا ہویا وا۔ تے نالے جانی اپنا ایہہ پرانا بیج آ۔ بیک کر دے ماڑا جیہا۔ مٹی جدوں زیادہ کئی واری پھس جاندے آ، اودوں فیر بیلٹ چ سلپ کر جاندی اے۔ بندے وی ہو گئے گرم ہولی توں بعد۔ کل تھوڑے ڈھلے وی سیگے، پرسوں دا یعنی پیگ پُگ لگیا سی ایہناں دا تے ڈاؤن سی کل سریر ایہناں دے، تے جد نوں مینہ آ گیا فیر چھٹی ہو گئی۔ بہانے نال آرام کر لیا ساریاں نے۔ ہولی والا کیہڑا کیہڑا آدمی آ؟ ہولی والا کون کون سا آدمی آ؟ ہاں، سپیشل والا ہوتا ہے نا؟ ہاں، کون کون سا تھا؟ ہوتا ہے نا دو تین سپیشل والا۔ وہ والا، اوہدا بولدا میں بڑھیا ہے۔ دونوں ہے؟ نہیں، وہ تارا رارا کرنے والا دارو پی کے۔ ہیں؟ اک کیارا رہ گیا سیگا تے اوہ چ چلدا پانی تے موٹر کڈھدی آ پورا پانی اج۔ تے دھپ پوری جانی ایہنوں صاف چاہیدی، سیک دا نہیں باہلا مطلب ہیگا وی زیادہ ہیٹ چاہیدی آ، ٹیمپریچر مطلب ہائی آ، اوہدا نہیں کوئی مطلب۔ جے دھپ جانی پوری صاف چاہیدی آ، دھندلی جیہی نہیں دھپ چاہیدی، تے پانی فیر کڈھدی آ پورا۔ ہوا چلدی آ پر کنک ٹھیک آ اوس حساب نال۔ ایدھر ایتھے تک چھ کیارے ایہہ کھلے بھرتے سی اپنے سامنے موٹر توں، تے اوہ تاں اودن ای اک دن ای ہو گیا سیگا۔ ایہہ اک کیارا رہ گیا، فیر کل فیر بند سی موٹر، وی سیگا مینہ زیادہ نہ پے جے۔ تے باقی چلو ٹھیک آ، ہن ہوا کافی چلدی آ، ہن دیکھی جاؤ، پر کنک ٹھیک آ جڑ توں۔